ਭਾਜੀ ਕਰਵਾ ਲਓ। ਓਕੇ ਜੀ।
ਕੱਲ ਮਾਨਯੋਗ ਸੀਪੀ ਸਾਹਿਬ ਤੇ ਜਿਹੜੇ ਸਾਡੇ ਐਸਪੀ ਸਿਟੀ ਵਨ ਸਾਹਿਬ ਹੈ, ਉਹਨਾਂ ਦੇ ਜਿਸ ਤਰ੍ਹਾਂ ਸਾਡੇ ਨਾ ਚਲਾਈ ਹੋਈ ਮੁਹਿੰਮ ਚਲਾਈ, ਜਿਹੜੇ ਨਸ਼- ਨਸ਼ਾ ਤਸਕਰ ਨੇ ਉਹਨਾਂ ਨੂੰ ਫੜਨ ਵਾਸਤੇ, ਜਿਹੜੇ ਨਸ਼ੇ ਦਾ ਤ- ਦਾ ਕਾਰੋਬਾਰ ਕਰਦੇ ਆ, ਉਹ ਠੱਲ ਠੱਲ ਪਾਉਣ ਵਾਸਤੇ ਤੇ ਸਾਡੇ ਸ਼ਹਿਰ ਦੇ ਵਿੱਚ ਹੀ ਮਤਲਬ ਮਤਲਬ ਚੱਲ ਰਹੇ ਨੇ ਆਪਰੇਸ਼ਨ ਚੱਲ ਰਹੇ, ਕਾਸੋ ਆਪਰੇਸ਼ਨ ਚੱਲ ਰਹੇ। ਜਦੋਂ ਉਹਨਾਂ ਘਰਾਂ ਜਿਹੜੇ ਡਰੱਗ ਪੈਡਲਰਸ ਉਹਨਾਂ ਦੇ ਅਸੀਂ ਰੇਡਸ ਵਗੈਰਾ ਕਰਦੇ ਆ, ਡੇਲੀ ਰੇਡਸ ਕਰਦੇ ਆ। ਉਸੇ ਅਹ, ਜਿਹੜੇ ਰੇਡਸ ਚੱਲ ਰਹੀਆਂ, ਜਿਹੜੀ ਇਨਫੋਰਮੇਸ਼ਨ ਕਲੈਕਟ ਕਰਕੇ ਸਾਨੂੰ ਆਉਂਦੀ ਹੈ ਉਹ ਗੱਲ, ਇਹ ਸਾਡੇ ਜਿਹੜੇ ਚੌਂਕੀ ਇੰਚਾਰਜ ਨੇ ਅਹ, ਬਲਿੰਦਰ ਸਿੰਘ ਜਿਹੜੇ ਚੌਂਕੀ ਇੰਚਾਰਜ ਅਹ, ਅੰਨਗੜ੍ਹ ਨੇ, ਇਹਨੂੰ ਇਤਲਾਹ ਮਿਲੀ ਕਿ ਇੱਕ ਅਹ, ਜਿਹੜਾ ਵਿਅਕਤੀ ਆ ਜਿਹਦਾ ਨਾਮ ਹੈਗਾ ਅਹ, ਸੋਨੂ, ਛੋਟਾ ਜਿਹਾ ਸੋਨੂ ਵਾਲਾ, ਉਹਦਾ ਪੂਰਾ ਨਾਮ ਹੈਗਾ ਜੋਧਾ ਸਿੰਘ। ਇਹ ਰਹਿਣ ਵਾਲਾ ਮੋੜੇ ਖੁਰਦ ਅਹ, ਥਾਣੇ ਲੋਪੇ ਦਾ ਰਹਿਣ ਲੋਪੇ ਦਾ ਰਹਿਣ ਵਾਲਾ। ਇਹ ਹੈਰੋਇਨ ਦਾ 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 ਕੰਮ ਕਰਦਾ ਤੇ ਇਹ ਅੱਜ ਜਿਹੜੀ ਮੰਡੀ ਹੈਗੀ ਨਾ, ਜਿਹੜੀ ਮੰਡੀ ਅਹ, ਉੱਥੇ ਇਹ ਗਾਹਕ ਦੀ ਵੇਟ ਕਰ ਰਿਹਾ ਕਿ ਇਹਦੇ ਕੋਲ ਮਤਲਬ ਇਹਦੇ ਕੋਲ ਹੈਰੋਇਨ ਦਾ ਹੈਗਾ। ਉਹ ਜੋ ਇਹਨਾਂ ਨੇ ਇਤਲਾਹ ਡਿਵੈਲਪ ਕਰਕੇ ਤੇ ਉੱਥੇ ਰੇਡ ਕੀਤਾ, ਜਾ ਕੇ ਉੱਥੋਂ ਇਹਨਾਂ ਨੂੰ ਪੰਜ ਸੌ ਤਿੰਨ ਗ੍ਰਾਮ ਪੰਜ ਸੌ ਤਿੰਨ ਗ੍ਰਾਮ ਜਿਹੜੀ ਉਹ ਹੈਰੋਇਨ ਬਰਾਮਦ ਕੀਤੀ ਇਹਨਾਂ ਨੇ। ਜੋ ਇਹਦੀ ਫਿਰ ਅਸੀਂ ਪੁੱਛਗਿੱਛ ਕੀਤੀ, ਇਨੀਸ਼ੀਅਲ ਪੁੱਛਗਿੱਛ ਕੀਤੀ ਇਹਦੀ, ਤੋਂ ਇਹਦਾ ਸਾਰਾ ਦੱਸਿਆ ਕਿ ਇਹ ਮਤਲਬ ਜਿਹੜੀ ਇਹਨੇ ਜਿਹੜੀ ਇਹ ਹੈਰੋਇਨ ਹੈ, ਇਹ ਇਹਨੇ ਡਰੋਨ ਦੇ ਥਾਈਂ ਮੰਗਵਾਈ ਹੈ।
ਉਧਰੋਂ ਪਾਕਿਸਤਾਨ
ਹਾਂ, ਡਰੋਨ ਦੇ ਥਾਈਂ। ਮਤਲਬ ਗੱਲ ਹੈ ਕਿ ਦੇਖੋ ਕਿੰਨਾ ਜ਼ਿਆਦਾ ਥੋੜਾ ਜਿਹਾ ਅੱਜਕੱਲ੍ਹ ਜ਼ਿਆਦਾ ਹੋਇਆ ਪਿਆ, ਪਰ ਇਹ ਹੈ ਕਿ ਜੇ ਇਸ ਤਰ੍ਹਾਂ ਦੇ ਇਹ ਕਰ ਰਹੇ, ਪਰ ਉਸ ਉਹਦੇ ਹਿਸਾਬ ਨਾਲ ਪੁਲਿਸ ਵੀ ਬੜੀ ਪੂਰੀ ਮੁਸਤੈਦ ਹੈ। ਅਸੀਂ ਦੇਖ ਰਹੇ ਹਾਂ ਕਿਹੜਾ ਕਿ ਪੂਰੀ ਅਸੀਂ ਕੋਈ ਲਿਸਨਿੰਗ ਦੇ ਲਾਏ ਜਾਂ ਕੋਈ ਸਾਡੀ ਕਾਸੋ ਆਪਰੇਸ਼ਨ ਚੱਲ ਰਹੇ ਜੇ।
ਅ, ਅ, ਜਿਹੜੇ ਡਰੋਨ ਰਾਹੀਂ ਪੰਜ ਸੌ ਗ੍ਰਾਮ ਹੀ ਮੰਗਵਾਈ ਗਈ?
ਨਹੀਂ, ਜਿਹੜੀ ਸਾਡੇ ਕੋਲ ਬਰਾਮਦ ਹੋਈ, ਜਿਹੜੀ ਇਹਦੀ ਇਨੀਸ਼ੀਅਲ ਸਟੇਜ ਤੇ ਸਾਨੂੰ ਉਹਦੀ ਇਹਦੀ ਪੁੱਛ ਕੇ ਤੋਂ ਪਤਾ ਲੱਗਾ ਕਿ ਇਹਨੇ ਆ ਸਾਡੀ ਪੰਜ ਸੌ ਤਿੰਨ ਗ੍ਰਾਮ ਅਸੀਂ ਸਾਨੂੰ ਮਿਲੀ ਹੈ। ਤੇ ਹੁਣ ਅਸੀਂ ਇਹਦਾ ਇਹਦਾ ਅੱਜ ਇਹਦਾ ਇਹਨੂੰ ਪੇਸ਼ ਕੀਤਾ, ਕੋਰਟ 'ਚ ਪੇਸ਼ ਕੀਤਾ ਤੇ ਇਹਦਾ ਤਿੰਨ ਦਿਨ ਦਾ ਰਿਮਾਂਡ ਰਿਹਾ ਤੇ ਉਹਦੇ ਵਿੱਚ ਫਿਰ ਅਸੀਂ ਇਹਦਾ ਸਾਰੀ ਇਹਦੀ ਡਿਟੇਲਸ ਕਲੈਕਟ ਕਰਾਂਗੇ ਕਿ ਕਿਸ ਤਰ੍ਹਾਂ ਇਹਨੇ ਕਿੱਥੋਂ ਕਿਸੇ ਨੂੰ ਮੰਗਾਈ ਹੈ, ਕਿ- ਕਿੰਨੀ ਮੰਗਾਈ ਟੋਟਲ ਕੁਆਂਟੀਟੀ, ਕਿ ਇਹ ਇਹ ਇੰਨੀ ਹੈ ਕਿ ਹੋ ਸਕਦਾ ਕਿ ਇਹਨੇ ਕਹਾਂ ਕਿ ਵੇਚ ਦਿੱਤੀ ਹੋਵੇ, ਕਰ ਦਿੱਤੀ ਹੋਵੇ। ਇਹਦੇ ਸਾਰੇ ਫਾਰਵਰਡ ਲਿੰਕੇਜ ਕਿੱਥੋਂ, ਮਤਲਬ ਇਹ ਤਾਂ ਪਤਾ ਲੱਗ ਗਿਆ ਕਿੱਥੋਂ ਲਏ, ਅੱਗੇ ਵੀ ਪਤਾ ਕਰਾਂਗੇ ਜਿਹੜੇ ਪਾਕਿਸਤਾਨ ਵੀ ਡਰੋਨ ਦੀ ਥਾਈਂ ਮੰਗਾਈ ਤੇ ਕਿਸ ਤਰ੍ਹਾਂ ਮਤਲਬ ਇਹਨੇ ਉਹ ਕੀਤੀ ਹੈ।
ਤੇ ਸਰ, ਇਹ ਬੇਸਿਕਲੀ ਕਰਦਾ ਕੀ ਹੈ ਜੋਧਾ?
ਜੋਗਾ ਸੀ ਪਹਿਲੇ ਇਸ ਤੇ ਪਹਿਲੇ ਵੀ ਇੱਕ ਪਰਚਾ ਦਰਜ ਹੈ, ਇੱਕ ਪਰਚਾ ਐਨਡੀਪੀਐਸ ਦੇ, ਉਹ ਸੌ ਗ੍ਰਾਮ ਇੱਕ ਉਹਦਾ ਥਾਣੇ ਦਾ
ਐਨਡੀਪੀਐਸ ਦਾ
ਕਰਿੰਡ ਕਰਿੰਡ।
ਇੱਕ ਘਰਿੰਡਾ ਥਾਣਾ ਨਾ ਹੈਗਾ,
ਜ਼ਮਾਨਤ ਤੇ ਇੱਥੋਂ।
ਹਾਂਜੀ।
ਉੱਥੇ ਜ਼ਮਾਨਤ ਤੇ ਆ। ਤੇ ਤੁਸੀਂ ਦੇਖੋ ਕਿ ਮਤਲਬ ਬੜਾ ਬੜਾ ਸੀਰੀਅਸ ਥੋੜਾ ਜਿਹਾ ਕੰਮ ਹੋ ਰਿਹਾ ਜਿਹੜਾ ਨਵੇਂ ਹੀ ਟਰੈਕ ਦਾ, ਪਰ ਇਹ ਆ ਕਿ we are on the job, we are ਕਰ ਰਹੇ ਹਾਂ। ਜਿਹੜੇ ਨਸ਼ਾ ਠੱਲ ਪਾਉਣ ਵਾਸਤੇ ਮਤਲਬ ਹਦਾਇਤਾਂ ਨੇ, ਅਸੀਂ ਕਰਕੇ ਸਾਰੇ ਸਾਰੇ ਅਸੀਂ ਲੱਗੇ ਹੋਏ ਆ ਕਿ ਜਿਹੜੇ ਆਹ ਕੋਹੜ ਜਿਹੜਾ ਲੱਗ ਗਿਆ ਨਾ ਪ- ਪੰਜਾਬ ਨੂੰ ਲੱਗ ਰਿਹਾ, ਇਹਨੂੰ ਅਸੀਂ ਮਤਲਬ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ। ਉਹਦੇ ਕਰਕੇ
ਤੇ ਸਰ, ਇਹ ਜਿਹੜਾ ਬੰਦਾ, ਇਹਦੇ ਨਾਲ ਹੋਰ ਵੀ ਬੰਦੇ ਸ਼ਾਮਲ ਸੀ?
ਉਹ ਮੈਂ ਗੱਲ ਕਰ ਰਿਹਾ ਨਾ, ਜਿਸ ਤਰ੍ਹਾਂ ਅਸੀਂ ਰਿਮਾਂਡ ਲਿਆ, ਹੁਣ ਰਿਮਾਂਡ ਦੇ ਵਿੱਚ ਅਸੀਂ ਪੁੱਛਾਂਗੇ ਕਿ ਇਹਦੇ ਨਾਲ ਹੋਰ ਕੌਣ ਕੌਣ ਨੇ।
ਹੋਰ ਕੌਣ ਕੌਣ ਨੇ ਇਹਦੇ ਇਹਦੇ ਜਿਸ ਮੋਬਾਈਲ ਹੈ, ਅੱਗੇ ਕਿੱਥੋਂ ਲਿਆਂਦਾ, ਕਿੱਥੇ ਗਾਂਹ ਵੇਚਦਾ, ਫਿਰ ਇਹਦੇ ਮੋਬਾਈਲ ਦੇ ਉਹ ਲਾ ਕੇ ਚੈੱਕ ਕਰਾਂਗੇ ਜਿਹੜੇ ਇਹਦੇ ਐਸੋਸੀਏਟਸ ਨੇ, ਉਹਦਾ ਫਿਰ ਪਤਾ ਕਰਾਂਗੇ।
ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ ਚੌਵੀ ਪੱਚੀ ਸਾਲ ਆ ਸਾਰੀ, ਛੋਟਾ ਜਿਹਾ ਉਹ।
ਤੇ ਸਰ, ਇਹ ਬੇਸਿਕਲੀ ਇੱਥੇ ਵੇਚਣ ਵਾਸਤੇ ਆਉਂਦਾ ਸੀ?
ਇਹ ਬੇਸਿਕਲੀ ਹੁਣ ਜਿਸ ਤਰ੍ਹਾਂ ਲਿਆਂਦੀ ਇਹਨੇ, ਇਹ ਵੇਚਣੀ ਅੱਗੇ ਗੱਲ ਥੋੜ੍ਹੀ ਥੋੜ੍ਹੀ ਬਣਵਾ ਕੇ ਜਿਹੜੀ ਹੁੰਦੀ ਹੈ ਪੂੜੀਆਂ ਬਣਾ ਬਣਾ ਕੇ ਦੰਦ ਗਰਮ ਕਰਕੇ ਵੇਚਦੇ ਆ। ਹੋਰ ਗੱਲ ਇੱਕ ਹੋਰ ਹੈਗੀ ਆ, ਜਿਸ ਤਰ੍ਹਾਂ ਕਈ ਬੰਦੇ ਜਿਸ ਤਰ੍ਹਾਂ ਨਸ਼ਾ ਕਰਦੇ ਨੇ, ਹੁਣ ਨਸ਼ਾ ਕਰਦੇ ਨੇ, ਮਹਿੰਗੀ ਹੈ, ਇੰਟਰਨੈਸ਼ਨਲ ਮਾਰਕੀਟ 'ਚ ਕਾਫੀ ਵੈਲਿਊ ਹੈ ਇਹਦੀ। ਉਹ ਕੀ ਕਰਦੇ ਆ, ਜਿਸ ਤਰ੍ਹਾਂ ਕਈ ਆਪ ਕੰਜ਼ਿਊਮ ਵੀ ਕਰਦੇ ਆ, ਆਪ ਕੰਜ਼ਿਊਮ ਕਰ ਲਈ, ਲੈ ਲਈ, ਥੋੜ੍ਹੀ ਲੈ ਲਈ, ਉਹਦੇ 'ਚ ਆਪਣੇ ਜੋਗੀ ਰੱਖ ਲਈ, ਗਾਂਹ ਉਹਦੇ 'ਚ ਟਾਂਕਾ ਲਾ ਕੇ ਗਾਂਹ ਵੇਚ ਦਿੱਤੀ। ਮਤਲਬ ਬੜਾ ਸੀਰੀਅਸ ਗੱਲ ਹੈਗਾ। ਤੇ ਉਹ ਬਸ ਅਸੀਂ ਰਿਮਾਂਡ ਲੈ ਕੇ ਲਿਆ, ਉਹਦੀ ਫਿਰ ਪੁੱਛ ਕੇ ਸਾਰਾ ਅਸੀਂ ਜਿਹੜੀ ਡਿਟੇਲ ਹੋਈ ਫਿਰ।
ਤੇ ਇੱਥੇ ਕਿਹੜਾ ਕੋਈ ਸਪੈਸੀਫਿਕ ਪੁਆਇੰਟ ਰੱਖਿਆ ਸੀ ਇਹਨੇ ਕਿਤੇ ਵੇਚਣ ਦਾ?
ਮਤਲਬ ਸਾਨੂੰ ਜਿਹੜੀ ਇਤਲਾਹ ਮਿਲੀ ਸੀ, ਜਿਹੜਾ ਹੁਣ ਹੈ ਨਹੀਂ ਜਿਹੜਾ ਬੇਵਰਾਜ ਹੈਗੀ ਡੰਪ ਜਿਹਾ ਹੈਗਾ, ਉੱਥੇ ਡੰਪ ਦੇ ਉਹਦੇ 'ਚ ਜਦੋਂ ਪਤਾ ਕਿ ਨਹੀਂ ਕਿਸੇ ਨੇ ਆਉਣਾ, ਕੀ ਗੱਲ ਹੈ, ਤੇ ਉੱਥੇ ਦਾਣਾ ਮੰਡੀ ਨਾਲ ਡੰਪ ਜਿਹਾ ਹੈਗਾ, ਉੱਥੇ ਫਿਰ ਖੜਾ ਸੀ ਉੱਥੇ।
ਹੂੰ ਹੂੰ ਮੈਂ ਜਾਣ ਕੇ ਇੱਦਾਂ ਦੇ ਏਰੀਆ ਲੱਭਦੇ ਜਿੱਥੇ ਵੀ।
ਮਤਲਬ ਉਹੀ ਗੱਲ ਸੁਨਸਾਨ ਜਿੱਥੇ ਕੋਈ ਮਤਲਬ ਜਿੱਥੇ ਹੈਂ
ਕਾਹਤੇ ਹੈਗਾ ਜੀ? ਕਾਰ ਤੇ ਹੀ ਬੱਸ? ਪੈਦਲ। ਪੈਦਲ।
ਮਤਲਬ ਕਿ ਇਹ ਜਿਹੀ ਜਗ੍ਹਾ ਤੇ ਜਿੱਥੇ ਕੋਈ ਸ਼ੱਕ ਨਾ ਕਰ ਸਕੇ। ਹੁਣ ਗੱਲ ਹੈ ਨਾ ਕਿ ਜਿਸ ਤਰ੍ਹਾਂ ਦਾਣਾ ਮੰਡੀ ਹੋ ਗਿਆ, ਉੱਥੇ ਆਪਣੇ ਅੱਜ ਕੱਲ੍ਹ ਮੱਕੀ ਦਾ ਸੀਜ਼ਨ ਚੱਲ ਰਿਹਾ, ਮੱਕੀ ਦਾ ਚੱਲ ਰਿਹਾ, ਤਾਂ ਚੌਥੀ ਆਪਣੇ ਲੋਕੀ ਵੇਲੇ ਉਹ ਕੀ ਉਹਨੂੰ ਕੀ ਪਤਾ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਪਤਾ ਕਿ ਕਿੱਦਾਂ ਖੜਾ, ਕੀ ਗੱਲ ਹੈ। ਹੁਣ ਨਾਲ ਜਿਹੜਾ ਡੰਪ ਹੈ, ਡੰਪ ਦੇ ਵਿੱਚ ਤੋਂ ਜਿਹੜੀਆਂ ਤੁਹਾਡੀਆਂ ਗੱਡੀਆਂ ਗੁੱਡੀਆਂ ਦੂਸਰੀਆਂ ਵੀ ਜਾਂਦੀਆਂ, ਨਹੀਂ ਹੁੰਦਾ ਬਸ ਇੰਨਾ ਨਹੀਂ ਹੁੰਦਾ ਕਿ ਹਾਂ ਕਿ ਇੱਥੇ ਕੀ ਇਹ ਕਰ ਸਕਦਾ। ਪਰ ਇਹ ਲੋਨਲੀ ਜਿਹੜੀਆਂ ਚੀਜ਼ਾਂ, ਜਿਹੜੀਆਂ ਜਗ੍ਹਾ ਨੇ ਜਿਹੜੀਆਂ ਉਹ ਜਗ੍ਹਾ ਲੱਭਦੇ ਆ ਤਾਂ ਉੱਥੇ ਫਿਰ ਆ ਜਾਂਦਾ।
ਸਰ, ਕੋਈ ਵਾਹੀਕਲ ਵੀ ਰਿਕਵਰ ਹੋਇਆ ਇਹਨਾਂ ਕੋਲੋਂ?
ਨਹੀਂ, ਵਹੀਕਲ ਨਹੀਂ ਹੋਇਆ, ਵਹੀਕਲ ਨਹੀਂ ਹੋਇਆ ਹਾਲੇ। ਤੁਹਾਨੂੰ ਦੱਸਿਆ ਨਾ ਕਿ ਜਿਸ ਤਰ੍ਹਾਂ ਇਹ ਆਪਣੇ ਉੱਥੇ ਪੈਦਲ ਹੀ ਆ ਖੜਾ ਸੀ। ਬਾਕੀ ਹੁਣ ਕਰ ਲਾਂਗੇ, ਜਦੋਂ ਗੱਲ ਕਰਾਂਗੇ ਮੈਂ ਕਿਹਾ ਕਿ ਹਾਂ ਕਿੱਦਾਂ ਜਾਂਦਾ, ਕਿੱਦਾਂ ਲਿਆਂਦਾ, ਕੀ ਕਰਦੇ, ਕਿੱਥੇ ਕਰਦੇ, ਉਹ ਸਾਰਾ ਕੁਝ।
ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਹੋ, ਕਿੱਡੀ ਕੁ ਕਾਮਯਾਬੀ ਹੈ ਜੀ?
ਹਾਂਜੀ, ਦੇਖੋ ਕਾਮਯਾਬੀ ਨੂੰ ਦੇਖੀਏ ਤਾਂ ਪੰਜ ਸੌ ਤਿੰਨ ਗ੍ਰਾਮ ਹੈਗੀ ਹੈ, ਅੱਧਾ ਕਿਲੋ ਦਾ ਮਤਲਬ ਉਹ 'ਚ ਹੈਗੀ ਹੈ, ਉਸ ਗ੍ਰੇਡ 'ਚ ਆਉਂਦੀ ਹੈ ਕਿ ਜਿਹੜੀ ਹੁੰਦੀ ਕੁਆਂਟੀਟੀ 'ਚ ਆਉਂਦੀ ਹੈ, ਕਮਰਸ਼ੀਅਲ ਕੁਆਂਟੀਟੀ 'ਚ ਆਉਂਦੀ ਹੈ।
ਕਮਰਸ਼ੀਅਲ।
ਤੇ ਹੁਣ ਬਾਕੀ ਬੰਦੇ ਵੀ ਕੋਈ ਰਡਾਰ 'ਚ ਹੈਗੇ ਨੇ?
ਰਡਾਰ 'ਚ ਹੈਗੇ।
ਵੱਡੇ ਮਗਰਮੱਛ ਫੜੇ ਜਾਣਗੇ?
ਹਾਂਜੀ, ਮਗਰ ਮੱਛਾਂ ਦੇ ਮਗਾਰ ਤੇ ਗੱਲ ਆ ਨਾ, ਕਦੇ ਕਦੇ ਛੋਟੀ ਮੱਛੀ ਫੜੀ ਗਾਂਹ ਤੇ ਗਾਂਹ ਦੇਖਾਂਗੇ ਨਾ।
ਵੱਡੇ ਮਗਰਮੱਛ।
ਹੁਣ ਮਗਰ ਮੱਛਾਂ ਦੀ ਤਾਂ ਗੱਲ ਦੇਖ ਨਹੀਂ, ਮਗਰ ਮੱਛਾਂ ਦੀ ਤਾਂ ਤੁਸੀਂ ਦੇਖਿਆ ਹੋਵੇਗਾ ਪਿੱਛੇ ਜਿਹਾ ਕਾਫੀ ਆਪਾਂ ਆਪਣੇ ਸੀਪੀ ਸਾਹਿਬ ਸਾਡੇ ਲੱਗੇ ਹੋਏ ਸਾਰੇ ਇਸ ਸਾਰੇ ਆਫੀਸਰ, ਨਾਟ ਤੋਂ ਸੀਪੀ ਆਫੀਸਰ ਦੀਆਂ ਹਦਾਇਤਾਂ ਦੇ ਨਾਲ ਸਾਰੇ ਹੀ ਡੀਜੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਨੇ ਉਹਦੇ ਤੇ ਸਾਰੇ ਪੁਲਿਸ ਵਰਕ ਕਰ ਰਹੀ ਹੈ।
ਸਰ, ਡਰਾਈਵ ਚੱਲਦੀ ਰਹੇਗੀ ਜੀ?
ਨਾਟ ਡਰਾਈਵ ਚੱਲਦੀ ਰਹੇਗੀ, ਡਰਾਈਵ ਡਰਾਈਵ ਜਦ ਤੱਕ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਕਰਦੇ ਉਦ ਤੱਕ ਡਰਾਈਵ ਚੱਲਦੀ ਰਹੇਗੀ, ਇਹ ਬਿਲਕੁਲ ਚੱਲਦੀ।
ਠੀਕ।